ਆ ਨਾ ਬਾਕੀ ਕੀ ਗੱਲ ਬਾਤ ਗੱਲ ਬਾਤ ਸਾਬ ਮੇਰਾ ਛੋਟਾ ਭਰਾ ਸੀ ਮੈਂ ਬੱਚਿਆਂ ਨੂੰ ਪਾਲਿਆ ਸੀ ਉਹਨੇ ਸੁਸਾਇਡ ਕਰਾਇਆ ਕੁੜੀ ਦੇ ਚੱਕਰ ਦੇ ਵਿੱਚ ਕਿੰਨੇ ਸਾਲ ਦਾ ਸੀ 25 ਸਾਲ ਦਾ ਸਰ ਮੁੰਡਾ ਹੈ ਕੀ ਕਾਦੀ ਗੱਲ ਸੁਸਾਇਡ ਦੀ ਗੱਲ ਇਹ ਕਿ ਸਾਲ 4 ਸਾਲ ਗਏ ਕੁੜੀ ਦੇ ਰਿਲੇਸ਼ਨ ਵਿੱਚ ਰਹਿੰਦੇ ਨੂੰ ਗੱਲਾਂ ਬਾਤਾਂ ਕਰਦੇ ਸੀ ਇਕੱਠੇ ਆਉਂਦੇ ਸੀ ਇਕੱਠੇ ਜਾਂਦੇ ਸੀ ਕਦੀ ਬਜੇਰੀਆ ਕਦੀ ਕਿਤੇ ਆਰਾ-ਵਰਾ ਘੁੰਮਦੇ ਸੀ ਤੇ ਕੁੜੀ ਨੇ 3 15 ਤਰੀਕ ਨੂੰ ਕੁੜੀ ਦਾ ਬਰਥਡੇ ਸੀ ਉਹ ਸੈਲੀਬ੍ਰੇਟ ਕੀਤਾ ਉਹਦੋਂ ਨਾਲ ਕੰਮ ਦੀ ਰਹੀ ਜਾਂਦੀ ਰਹੀ ਤੇ ਦੋ ਤਿੰਨ ਦਿਨਾਂ ਦੇ ਵਿੱਚ ਉਹਨੇ ਕਿਹਾ ਤਾਂ ਕਿ ਮੇਰੀ ਬਾਹਰ ਦੀ ਕਿਵੇਂ ਬਾਹਰ ਜਾਣਾ ਚਾਹੀਦੀ ਹੈ ਦਿਨਾਂ ਮੇਰਾ ਕੋਈ ਫਿਊਚਰ ਨਹੀਂ ਹੈਗਾ ਤੇ ਇਹਨੂੰ ਜਵਾਬ ਦਿੱਤਾ ਜਦ ਕਿ ਅਸੀਂ ਸਾਰੇ ਘਰ ਨਾਲ ਗੱਲ ਕੀਤੀ ਤੇ ਅਸੀਂ ਤੇਰੇ ਰਿਸ਼ਤੇ ਲੋ ਕਰਦੇ ਗੱਲ ਤਾਂ ਉਹਦਾ ਸਾਰੀ ਕੀਤੀ ਹੈ ਤੇ ਕੁੜੀ ਨੇ ਪਤਾ ਨਹੀਂ ਇਹਨੂੰ 100 ਵਾਰ ਪਤਾ ਨਹੀਂ ਕੀ ਕੁੜੀ ਨੂੰ ਫੋਨ ਕੀਤਾ ਕੁੜੀ ਨੇ ਕੀ ਮਲਦੇ ਨੂੰ ਪਿਆ ਇਹਨੇ ਛਦਾਈ ਨਹੀਂ ਸਾਡੇ ਬਣਾਣੇ ਦਵਾਈ ਪੀਣੇ ਸੀ ਸਰ ਤੇ ਰਿਸ਼ਤੇ ਦੀ ਵੀ ਗੱਲ ਹੁੰਦੀ ਪਈ ਸੀ ਸਰ ਘਰ ਸਾਡੀ ਚੱਲਦੀ ਪਈ ਸੀ ਤਾਂ ਸਾਰੀ ਹਾਂ ਕੁੜੀ ਵੱਲੋਂ ਨਾ ਕਿ ਕੁੜੀ ਦੇ ਘਰ ਜਾਣ ਜਦੋਂ ਜਾਣ ਲੱਗੀ ਸੀ ਤੇ ਕੁੜੀਆਂ ਨੇ ਉਲਟੋ ਕਿਹਾ ਕਿ ਜੀ ਇਹ ਮੇਰੇ ਘਰ ਹੋਗੇ ਤੇ ਮੈਂ ਮੈਂ ਉਲਟੋ ਵੀ ਕਰ ਸਕਦੀ ਤੁਹਾਡੇ ਤੇ ਵੀ ਮੈਂ ਤੁਹਾਨੂੰ ਫालतੂ ਵੀ ਗੱਲ ਕੋਈ ਗੱਲ ਵੀ ਕਰ ਸਕਦੀ ਕੋਈ ਪੁਲਟਸਲਟ ਵੀ ਬੋਲ ਸਕਦੀ ਕਿੰਨੀ ਦੇਰ ਗੱਲ ਚੱਲਦੀ ਹੈ ਤੇ ਭਾਜੀ 4 ਸਾਲ ਹੋ ਗਏ ਰਿਲੇਸ਼ਨ ਦੇ ਵਿੱਚ ਕੁੜੀ ਦੇ ਕਿਸ ਤਰ੍ਹਾਂ ਗੱਲਬਾਤ ਕਰਨੀ ਕੋਈ ਪਤਾ ਲੱਗਦਾ ਸਰ ਇਹ ਤਾਂ ਸਕੂਲ ਨੇ ਪੜ੍ਹਦੀ ਸੀ ਉਹਦਾ ਆਂ ਜਾਂਦਾ ਸੀ ਇਹ ਵੀ ਉਹ ਵੀ ਜਾਂਦਾ ਸੀ ਆ ਮੇਜੰਦੇ ਨੰਬਰ ਦਿੱਤੇ ਕਿ ਨੰਬਰਾਂ ਤੋਂ ਬਾਅਦ ਆਈਡੀਆਂ ਜੋ ਵੀ ਕਿਤੇ ਵੀ ਉਹ ਕੰਮ ਚੱਲਦਾ ਰਿਹਾ ਸਰ ਅਜੀਬ ਜਿਹਾ ਅੱਛੇ ਕੇ ਸਰ ਹੁਣ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਹੈ ਪਤਾ ਬੋਲ ਸਾਡਾ ਕੋਈ ਜਾਸ ਨਹੀਂ ਤੇ ਪੁਲਿਸ ਵੀ ਤੁਹਾਡੇ ਸਾਥ ਕੋਈ ਨਹੀਂ ਸਰ ਕੁਝ ਨਹੀਂ ਕੀਤਾ ਬੋਲੋ ਕੀ ਸਮਝਾ ਇਹਨਾਂ ਦਾ ਸਾਥ ਦਿੱਤੇ ਹੈ ਇਹਨਿੰਦੀ ਸਰ ਕਿ ਕਿਉਂਕਿ ਜਦੋਂ ਸਾਡੀ ਸੁਣੀ ਨਹੀਂ ਗਈ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਨਹੀਂ ਕੀ ਕਹਿ ਸਕਦੇ ਪਰ ਪੰਜਾਬ ਕੰਪਲੇਨ ਲਿਖਾਈ ਤੁਸੀਂ ਹਾਂਜੀ ਸਰ ਲਿਖਾਈ ਸਾਭ ਕੁਝ ਕੀਤਾ ਇਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਭਜੀ ਤੁਸੀਂ ਸਰ ਅਸੀਂ ਚਾਹੁੰਦੇ ਵੀ ਕੁੜੀ ਦੇ ਐਕਸ਼ਨ ਲਿਆ ਜਾਵੇ ਤੇ ਉਹ ਸਾਡੀ ਸਾਡਾ ਤੇ ਭਰਾ ਚਲ ਗਿਆ ਸਰ ਉਹਨੇ ਤੇ ਵਾਪਸ ਹੁਣਾ ਪਰ ਕੁੜੀ ਨੂੰ ਕੋਸ਼ਨਾ ਕੋਈ ਤੁਸੀਂ ਇਹ ਦਿੱਤਾ ਜਾਵੇ ਕਿਉਂਕਿ ਸਾਡੇ ਨਾਲ ਆਇਆ ਸੀ ਚੰਦੇ ਕਿਸੇ ਹੋਰ ਭਰਾ ਦੇ ਕਿਸੇ ਹੋਰ ਮਾਦੇ ਨਾਲ ਨਾਲ ਹੋਵੇ ਹਾਂ ਅਸੀਂ ਇਹ ਚੰਦੇ ਸਰ ਕੋਈ ਆਪਸ ਵਿੱਚ ਕੋਈ ਪ੍ਰੇਮ ਸੰਬੰਧ ਸੀ ਤੇ ਇਹਨਾਂ ਦੇ ਆਪਸ ਵਿੱਚ 3-4 ਸਾਲ ਤੋਂ ਕੋਈ ਆਪਸ ਵਿੱਚ ਇਹਨਾਂ ਦੀ ਤੁਸ ਮੈਮਾ ਹੋਈ ਅਤੇ ਇਸੇ ਗੱਲੋਂ ਇਹਨਾਂ ਲੜਕੇ ਨੇ ਕੋਈ ਜਿਲੀ ਜਿਹੀ ਚੀਜ਼ ਪਾ ਲਈ ਤੇ ਲੜਕੇ ਦੇ ਭਰਾ ਦੇ ਬੈਨਾ ਤੇ ਪਰਚਾ ਦਰਜ ਕਰਤਾ ਤੇ ਅੱਜ ਇਹ ਪੋਸਟਮੈਡਮ ਕਰਵਾ ਰਹੇ ਆਂ ਗਾਂ ਜੋ ਵੀ ਤਰਤੀਸ ਆਉਂਦਾ ਵਾ ਉਹ ਤੁਹਾਨੂੰ ਫਿਰ ਬਾਅਦ ਦੱਸਿਆ ਜਾਏਗਾ ਇਹ 108 ਬੀਐਨਐਸ ਅਨਕੁਆਰੀ ਦੇ ਕੀ ਪਤਾ ਲੱਗਾ ਜਨੂਨ ਕਰ ਅਨਕੁਆਰੀ ਵੇਖੋ ਜੀ ਇਹ ਤੇ ਤਫਤੀਸ਼ ਦਾ ਪਾਰਟ ਹੈ ਜੇ ਤੇ ਆਪ ਪੋਸਟਮਾਰਟਮ ਕਰਵਾ ਰਹੇ ਪਰਚਾ ਦੇਖ ਪੋਸਟਮਾਰਟਮ ਕਰਵਾ ਰਹੇ ਹਾਂ ਹਾਂਜੀ ਜੋ ਵੀ ਅੱਗੇ ਸਾਹਮਣੇ ਆਇਆ ਸਰਕਲ ਸਟੇਜ ਚ ਕੀ ਪਤਾ ਲੱਗਾ ਜੀ ਕਿ ਇਨਫੋਰਮੇਸ਼ਨ ਕਮੇਟੀ ਮਿਲੀ ਹੈ ਕਾਰਨ ਕੀ ਹੈ ਜੀ ਕਾਰਨ ਉਹ ਹੀ ਪ੍ਰੇਮ ਸੰਬੰਧ ਸੀ ਜੀ ਆਪਸ ਵਿੱਚ ਇਹਨਾਂ ਦੇ ਲੜਕੀ ਲੜਕੀ ਦੇ ਕੋਈ ਇਹਨਾਂ ਦੇ ਆਪਸ ਵਿੱਚ ਕੋਈ ਗੱਲਬਾਤ ਹੋਈ ਉਹਨੇ ਭਰਾ ਨੂੰ ਉਹਨਾਂ ਨੂੰ ਦੱਸਿਆ ਤੇ ਉਹ ਪਰਿਵਾਰ ਦੇ ਬੰਨਾਂ ਦੇ ਪਰਚਾ ਦਰਜ ਕਰ ਦਿੱਤਾ ਜੀ ਠੀਕ ਹੈ ਪਰਿਵਾਰ ਵੱਲੋਂ ਕਹਿਣ ਕਿ ਮਹੀਨੇ ਤੋਂ ਉਹਨਾਂ ਦਾ ਪੇਦਾ ਜਿਹੜਾ ਹੈਗਾ ਧਮਕੀਆਂ ਦੇ ਰਿਹਾ ਸੀ ਮੇਰੇ ਨੂੰ ਨਹੀਂ ਜੀ ਇਸ ਦਿਨ ਅੱਜ ਸਾਡੇ ਸਾਹਮਣੇ ਤਾਂ ਕੋਈ ਗੱਲ ਨਹੀਂ ਆਈ ਤੇ ਜੇ ਹੋਏਗੀ ਤੇ ਕੋਈ ਨਹੀਂ ਕੋਈ ਤਪਤੀ ਦਾ 파ੜ ਹੈ ਦੇਖ ਲਾਂਗੇ ਕੀ ਕਾਰਵਾਈ ਕੀਤੀ ਜੀ ਹਾਂਜੀ ਹੁਣ ਪਰਚਾ ਦਰਜ ਕੀਤਾ ਜੀ ਆਪਣਾ ਉਹ ਲੜਕੀ ਦੇ ਖਿਲਾਫ ਇਹ ਚਲਾਵਣ ਬਣਾ ਕਰਤੀ ਉਹ ਕਰਨੀ ਚਾਹੀਦੀ ਮੈਨੂੰ ਬਹੁਤ ਕਰਨਾ ਹੈ 180 ਦਾ ਬਣੀ ਕੇ ਲਈ ਨਹੀਂ ਬੈਠਦਾ